ਕਹਿੰਦੇ ਵੀ ਭਗਤ ਸਿੰਘ ਦੁਆਬੀ ਮੌਕੇ ਦੀ ਭਾਲ ਵਿੱਚ ਰਹਿੰਦਾ ਹੈ। ਬਰਸਾਤਾਂ ਤਾਂ ਚਲੋ ਵੈਸੇ ਵੀ ਆ ਗਈਆਂ, ਪਰ ਹੁਣ ਮੁੱਦਾ ਮਿਲ ਗਿਆ ਦੁਬਾਰਾ Amritpal Singh ਦੇ ਖਿਲਾਫ, ਤਾਂ ਇੱਕ ਵਾਰ ਫੇਰ ਬਰਸਾਤੀ ਡੱਡੂ ਬਣ ਕੇ ਭਗਤ ਸਿੰਘ ਦੁਆਬੀ ਆ ਗਿਆ।
ਹੂੰ ਹੂੰ ਮੈਂ ਤਾਂ ਮੈਂ ਤਾਂ ਬਲਕਿ ਉਹਨਾਂ ਦੇ ਹੱਕ 'ਚ ਖੜਿਆ ਇਸ ਵਾਰੀ। Harpreet ਨੇ ਬਿਲਕੁਲ ਇੱਕ ਤੋਤੇ ਦੀ ਤਰ੍ਹਾਂ ਬਿਲਕੁਲ ਸੱਚੋ ਸੱਚ ਬੋਲਣਾ।
ਹੂੰ ਹੂੰ
ਉਹਨੇ ਕੀ ਖਾਦਾ, ਕੀ ਹੱਗਿਆ, ਕੀ ਪਾਇਆ, ਕੀ ਸੁੱਟਿਆ, ਸਾਰਾ ਕੁਝ। ਕਹਿੰਦੇ ਨੇ ਕਿ ਪੰਜ ਗ੍ਰਾਮ ਜਾਂ ਚਾਰ ਗ੍ਰਾਮ ਦੀ ਕੁਆਂਟੀਟੀ ਹੈਗੀ ਆ ਵੀ ਉੱਥੋਂ ਦੀ ਖਰੀਦਿਆ ਤੇ ਉਹਨੂੰ ਪੇਮੈਂਟ ਕੀਤੀ, ਉਹ ਪੇਮੈਂਟ we on record ਆ, ਪੇਟੀਐਮ ਕੀਤਾ। ਉਸ ਤੋਂ ਬਾਅਦ ਉਹ ਸਮਗਲਰ ਜਿਹੜਾ ਹੈਗਾ ਜਿਹਨੂੰ ਪੇਮੈਂਟ ਕੀਤੀ, ਉਹ ਵੀ ਹਿਸਟਰੀ ਸ਼ੀਟਰ ਆ, ਉਸ ਤੇ ਪਹਿਲਾਂ ਤੋਂ ਹੀ ਕਹਿੰਦੇ ਨਸ਼ੇ ਦੇ ਪਰਚੇ ਪੈਂਦੇ ਰਹਿੰਦੇ ਆ, ਉਹ ਪੁਰਾਣਾ ਨਸ਼ਾ ਦਾ ਨਸ਼ੇ ਦਾ ਤਸਕਰ ਆ।
ਹੂੰ ਕਹਿੰਦੇ Harpreet Singh ਜੋ Amritpal Singh ਦਾ ਭਰਾ ਹੈ, ਉਸ ਨੂੰ ਕਹਿੰਦੇ ਇੰਚਾਰਜ ਲਾਇਆ ਸੀ ਨਸ਼ਾ ਛਡਾਊ ਮੁਹਿੰਮ ਦਾ।
ਹੂੰ ਯੈਸ, ਨਸ਼ਾ ਛੁਡਾਊ ਮੁਹਿੰਮ ਦਾ ਇੰਚਾਰਜ ਸੀ।
ਫਿਰ ਇੰਚਾਰਜ ਸਾਹਿਬ ਕਿਹੜੇ ਪਾਸੇ ਨੂੰ ਤੁਰੇ ਨੇ?
ਉਹਦੇ ਬਲੱਡ ਦੇ ਵਿੱਚੋਂ ਦੀ ਨਸ਼ਾ ਨਿਕਲਿਆ, ਉਹਦੇ ਯੂਰਨ ਦੇ ਵਿੱਚੋਂ, ਉਹਦੇ ਪਿਸ਼ਾਬ ਦੇ ਵਿੱਚ, ਉਹਦੇ ਡੋਪ ਟੈਸਟ ਦੇ ਵਿੱਚੋਂ ਦੀ ਨਸ਼ਾ ਨਿਕਲਿਆ, ਕੰਜ਼ਿਊਮ ਕੀਤਾ ਹੋਇਆ, ਉਹ ਔਨ ਰਿਕਾਰਡ ਵੀਡੀਓਗ੍ਰਾਫੀ ਹੋਈ ਆ।
ਹੂੰ ਪੋਜ਼ਿਟਿਵ ਹੈ। ਇਹ ਸਵਾਲ ਕਿਉਂਕਿ ਤੁਹਾਡੇ ਤੇ ਵੀ ਉੱਠਦਾ ਹੈ ਕਿ ਕਹਿੰਦੇ Amritpal Singh ਦੇ ਨਾਲ ਕਹਿੰਦੇ ਕੋਈ ਸੈਟਿੰਗ ਹੋਈ ਲੱਗਦੀ ਹੈ। Amritpal Singh ਦੇ ਭਰਾ Harpreet Singh ਉੱਤੇ ਨਸ਼ੇ ਦਾ ਪਰਚਾ ਕੀ ਪਿਆ? Amritpal Singh ਦੇ ਪਰਿਵਾਰ ਸਣੇ ਉਸਦੇ ਸਮਰਥਕ ਤੱਤੇ ਹੋਏ ਫਿਰਦੇ ਨੇ, ਪਰ ਇੰਜ ਜਾਪਦਾ ਹੈ ਕਿ ਉਸ ਤੋਂ ਵੀ ਜ਼ਿਆਦਾ ਤੱਤਾ ਹੋਇਆ ਫਿਰਦਾ ਹੈ ਤਾਂ ਉਹ ਹੈ ਭਗਤ ਸਿੰਘ ਦੁਆਬੀ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਭਗਤ ਸਿੰਘ ਦੁਆਬੀ, ਗੱਲਬਾਤ ਕਰਾਂਗੇ। ਭਗਤ ਸਿੰਘ ਜੀ, ਬਹੁਤ ਸਵਾਗਤ ਹੈ।
ਤੁਸੀਂ ਇੰਟਰੋਡਕਸ਼ਨ ਬੜੀ ਕਮਾਲ ਦਿੰਦੇ ਹੁੰਦੇ ਹੋ, ਹੈ, ਧੰਨਵਾਦ ਤੁਹਾਡਾ ਇੰਟਰੋਡਕਸ਼ਨ ਦੇਣ ਨੂੰ।
ਨਹੀਂ ਨਹੀਂ, ਐਕਚੁਅਲੀ ਲੋੜ ਤਾਂ ਪਈ, ਕਹਿੰਦੇ ਵੀ ਭਗਤ ਸਿੰਘ ਦੁਆਬੀ ਮੌਕੇ ਦੀ ਭਾਲ ਵਿੱਚ ਰਹਿੰਦਾ ਹੈ।
ਹੂੰ
ਕਹਿੰਦੇ ਵੀ ਬਰਸਾਤਾਂ ਤਾਂ ਚਲੋ ਵੈਸੇ ਵੀ ਆ ਗਈਆਂ, ਪਰ ਹੁਣ ਮੁੱਦਾ ਮਿਲ ਗਿਆ ਦੁਬਾਰਾ Amritpal Singh ਦੇ ਖਿਲਾਫ, ਤਾਂ ਇੱਕ ਵਾਰ ਫੇਰ ਬਰਸਾਤੀ ਡੱਡੂ ਬਣ ਕੇ ਭਗਤ ਸਿੰਘ ਦੁਆਬੀ ਆ ਗਿਆ।
ਹੂੰ ਹੂੰ ਮੈਂ ਤਾਂ ਬਲਕਿ ਉਹਨਾਂ ਦੇ ਹੱਕ 'ਚ ਆ ਇਸ ਵਾਰੀ।
ਹਾਂ।
ਮੈਂ ਤਾਂ ਕਹਿੰਦਾ ਤੁਹਾਡੇ ਮੁੰਡੇ ਤੇ ਝੂਠਾ ਪਰਚਾ ਜੇ ਪਿਆ ਆ, ਅੰਮ੍ਰਿਤਪਾਲ ਦਾ ਪਰਿਵਾਰ ਇਹੀ ਕਹਿ ਰਿਹਾ ਨਾ ਕਿ ਝੂਠਾ ਪਰਚਾ ਪਿਆ, ਪੁਲਿਸ ਨੇ ਪਾਤਾ ਨਸ਼ਾ, ਸਰਕਾਰੀ ਪਰਚਾ ਆ, ਰਾਜਨੀਤਿਕ ਕਿਹੜੇ ਕੱਢੀ ਆ।
ਹੂੰ ਹੂੰ
ਮੈਂ ਤਾਂ ਬਲਕਿ ਉਹਨਾਂ ਦੇ ਹੱਕ 'ਚ ਖੜਿਆ ਇਸ ਵਾਰੀ।
ਹੂੰ
ਮੈਂ ਕਹਿ ਰਿਹਾ ਵੀ ਤੁਹਾਡੇ ਜੇ ਮੁੰਡੇ ਤੇ ਝੂਠਾ ਪਰਚਾ ਪਾਇਆ, ਮੈਂ ਫਾਰਮੂਲਾ ਦੱਸਦਾ ਝੂਠਾ ਪਰਚਾ ਸਾਬਤ ਕਿਵੇਂ ਹੋਣਾ।
ਹੂੰ
ਪੁਲਿਸ ਦਾ ਜੇ ਸਾਰਾ ਜਿੰਨਾ ਵੀ ਝੂਠਾ ਪਰਚਾ ਆ ਜਾਂ ਕੁਝ ਵੀ ਆ, ਉਹਨੂੰ ਤੁਸੀਂ ਸਾਬਤ ਕਿਵੇਂ ਕਰ ਸਕਦੇ ਹੋ, ਮੈਂ ਦੱਸਦਾ ਨਾ।
ਹੂੰ ਹੂੰ
ਮੈਂ ਤਾਂ ਫਾਰਮੂਲਾ ਦੇ ਰਿਹਾ। ਮੈਂ ਕਹਿੰਦਾ ਤੁਸੀਂ ਨਾਰਕੋ ਟੈਸਟ ਕਰਾਓ, ਖਰਚਾ ਮੈਂ ਦਿੰਦਾ।
ਹੂੰ
ਮੈਂ ਕਹਿੰਦਾ ਤੁਸੀਂ ਹਾਈ ਕੋਰਟ ਜਾ ਕੇ ਹਾਈ ਕੋਰਟ ਨੂੰ ਕਹੋ, ਜਦੋਂ ਚੋਣਾਂ ਹੋਈਆਂ, ਚੋਣਾਂ ਵੇਲੇ ਇਹ ਹਾਈ ਕੋਰਟ ਭੱਜੇ ਗਏ ਕਿ ਜੀ ਸਾਨੂੰ ਜਿਹੜਾ ਹੈਗਾ ਚੋਣਾਂ ਲੜਨ ਦੇ ਵਿੱਚ ਜਿਹੜੀ ਹੈਗੀ ਅੜਚਣ ਆ ਰਹੀ ਹੈ, ਲੋ ਸਾਨੂੰ ਇਦਾਂ ਤੰਗ ਕੀਤਾ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ।
ਹੂੰ ਹੂੰ
ਹਾਈ ਕੋਰਟ ਗਏ ਨਾ, ਹਾਈ ਕੋਰਟ ਦੀ ਝੋਲੀ 'ਚ ਜਾ ਕੇ ਬੈਠੇ ਫਟਾਫਟ ਵੀ ਸਾਨੂੰ ਹਾਏ ਹਾਏ ਸਾਨੂੰ ਚੋਣ ਲੜਵਾਓ।
ਹੂੰ
ਹਾਈ ਕੋਰਟ ਨੇ ਫਿਰ ਕਿਹਾ ਵੀ ਕੋਈ ਗੱਲ ਨਹੀਂ ਪੁੱਤਰ, ਤੁਹਾਨੂੰ ਚੋਣ ਲੜਵਾ ਦਿੰਨੇ ਆ। ਤੇ ਹਾਈ ਕੋਰਟ ਨੇ ਫਿਰ ਡਿਬਰੂਗੜ੍ਹ ਜੇਲ੍ਹ ਨੂੰ ਤੇ ਬਾਕੀ ਅੰਮ੍ਰਿਤਸਰ ਪੁਲਿਸ ਨੂੰ ਸਾਰਿਆਂ ਨੂੰ ਤਾਕੀਦ ਕੀਤੀ ਵੀ ਇਹਨਾਂ ਦੇ ਨੋਮੀਨੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਣੀ ਚਾਹੀਦੀ, ਹਨਾ।
ਹੂੰ
ਉਹਨਾਂ ਨੇ ਹਾਈ ਕੋਰਟ ਨੇ ਪਲੋਸ ਕੇ ਕਿਹਾ ਨਾ ਵੀ ਪੁੱਤਰ ਕੋਈ ਗੱਲ ਨਹੀਂ, ਤੁਹਾਨੂੰ ਚੋਣ ਲੜਾਵਾਂਗੇ, ਤੁਸੀਂ ਟੈਨਸ਼ਨ ਨਾ ਲਓ।
ਹੂੰ
ਫਿਰ ਇਹ ਬਿਨਾਂ ਟੈਨਸ਼ਨ ਤੋਂ ਚੋਣ ਲੜੇ।
ਹੂੰ
ਉਹੀ ਹਾਈ ਕੋਰਟ ਆ ਨਾ, ਉਹੀ ਮਾਈ ਬਾਪ ਆ ਨਾ।
ਹੂੰ ਹੂੰ
ਹੁਣ ਉਸ ਮਾਈ ਬਾਪ ਹਾਈ ਕੋਰਟ ਦੇ ਕੋਲ ਜਾ ਕੇ ਕਿਉਂ ਨਹੀਂ ਕਹਿੰਦੇ ਵੀ ਸਾਡਾ ਮੁੰਡਾ ਝੂਠੇ ਪਰਚੇ 'ਚ ਫਸਾਤਾ ਮਾਈ ਬਾਪ?
ਨਹੀਂ, ਸਵਾਲ ਇਹ ਵੀ ਉਹ ਕਰਦੇ ਨੇ ਵੀ ਜੇਕਰ ਪਰਚਾ ਸੱਚਾ ਸੀ ਫਿਰ ਰਿਮਾਂਡ ਕਿਉਂ ਨਹੀਂ ਮਿਲਿਆ ਪੁਲਿਸ ਨੂੰ?
ਨਹੀਂ ਨਹੀਂ, ਨਾਰਕੋ ਟੈਸਟ ਕਰਾਓ। ਰਿਮਾਂਡ ਦੇ ਵਿੱਚ ਹੁਣ ਰਹਿ ਕੀ ਗਿਆ, ਮੈਨੂੰ ਇਹ ਦੱਸੋ।
ਹੂੰ
ਆਪਾਂ ਇੱਥੇ ਵੀ ਆ ਜਾਂਦੇ ਆ, ਗੱਲ ਨੂੰ ਪਹਿਲਾਂ ਮੈਂ ਪੂਰੀ ਕਰ ਦਵਾਂ।
ਜੀ। ਹੂੰ
ਹੁਣ ਉਹੀ ਹਾਈ ਕੋਰਟ ਆ ਨਾ ਜਿਹਨੇ ਤੁਹਾਨੂੰ ਚੋਣ ਲੜਾਈ, ਉਸ ਮਾਈ ਬਾਪ ਦੇ ਕੋਲ ਜਾ ਕੇ ਕਹਿੰਦੇ ਕਿਉਂ ਨਹੀਂ ਕਿ ਮਾਈ ਬਾਪ ਸਾਡਾ ਜਿਹੜਾ ਮੁੰਡਾ ਹੈਗਾ ਝੂਠੇ ਪਰਚੇ 'ਚ ਫਸਾਤਾ ਆ? ਅਸੀਂ ਮਾਈ ਬਾਪ ਨੂੰ ਜਾ ਕੇ ਹਾਈ ਕੋਰਟ ਨੂੰ ਕਹਿਣ ਕਿ ਅਸੀਂ ਨਾਰਕੋ ਟੈਸਟ ਦੀ ਤੇ ਬ੍ਰੇਨ ਮੈਪਿੰਗ ਮੈਪਿੰਗ ਦੀ ਡਿਮਾਂਡ ਕਰਦੇ ਆ।
ਹੂੰ
ਜਦੋਂ ਨਾਰਕੋ ਟੈਸਟ ਹੋ ਗਿਆ, ਨਾਰਕੋ ਟੈਸਟ ਦੇ ਵਿੱਚ ਜਦੋਂ Harpreet ਦੀਆਂ ਨਸਾਂ 'ਚੋਂ ਸੱਚ ਬੋਲਣ ਵਾਲਾ ਕੈਮੀਕਲ ਚਲਾ ਗਿਆ, ਤਾਂ ਉਹਨੇ ਸੱਚੋ ਸੱਚ ਕਹਿਣਾ ਉਸ ਦਿਨ ਕੀ ਵਾਪਰਿਆ, ਪੁਲਿਸ ਨੇ ਕੀ ਕਹਾਣੀ ਦੱਸੀ ਹੈ, ਪੁਲਿਸ ਨੇ ਕੀ ਪਰਚਾ ਪਾਇਆ, ਪੁਲਿਸ ਨੇ ਕੀ ਗ੍ਰਾਮ ਪਾਏ ਨੇ, ਕਿਹੜਾ ਨਸ਼ਾ ਪਾਇਆ, ਉਹ ਸਾਰਾ ਜਿਹੜਾ ਹੈਗਾ ਇੱਕ ਪਾਸੇ ਹੋ ਜਾਣਾ।
ਹੂੰ
Harpreet ਨੇ ਬਿਲਕੁਲ ਇੱਕ ਤੋਤੇ ਦੀ ਤਰ੍ਹਾਂ ਬਿਲਕੁਲ ਸੱਚੋ ਸੱਚ ਬੋਲਣਾ, ਉਹਨੇ ਕੀ ਖਾਦਾ, ਕੀ ਹੱਗਿਆ, ਕੀ ਪਾਇਆ, ਕੀ ਸੁੱਟਿਆ, ਸਾਰਾ ਕੁਝ।
ਹੂੰ ਹੂੰ
ਹੁਣ ਜੇ ਤਾਂ ਪੁਲਿਸ ਸੱਚੀ ਹੋਈ ਤੇ ਉਹ ਕਹਾਣੀ ਸੱਚੀ ਹੋਈ, Harpreet ਦੀਆਂ ਨਸਾਂ ਦੇ ਵਿੱਚ ਜਾਂਦੇ ਹੀ ਉਹ ਸੱਚ ਬੋਲਣ ਵਾਲਾ ਕੈਮੀਕਲ ਉਹ ਸਾਰਾ ਸੱਚ ਦੱਸੂਗਾ ਤੇ ਹਾਈ ਕੋਰਟ ਉਹਨੂੰ ਔਨ ਰਿਕਾਰਡ ਲਊਗਾ, ਹਨਾ, ਵੀਡੀਓ ਰਿਕਾਰਡਿੰਗ ਹੋਊਗੀ।
ਹੂੰ
ਜੇ ਝੂਠਾ ਆ ਤਾਂ ਪੁਲਿਸ ਫਸੂਗੀ, ਜੇ ਸੱਚਾ ਆ ਤੇ ਪੁਲਿਸ ਦੀ ਬਣਾਈ ਹੋਈ ਸਾਰੀ ਕਹਾਣੀ Harpreet ਆਪਣੀ ਜ਼ੁਬਾਨ ਤੋਂ ਬਕੇਗਾ।
ਹੂੰ
ਹੁਣ ਜੇ ਝੂਠਾ ਪਰਚਾ, ਇਹ ਕਹਿੰਦੇ ਨੇ ਝੂਠਾ ਪਰਚਾ, ਤੇ ਫਿਰ ਜਾਓ ਨਾ ਮਾਈ ਬਾਪ ਦੇ ਕੋਲ ਤੁਸੀਂ।
ਹਾਂ, ਪਰਿਵਾਰ ਕਹਿੰਦਾ ਹੈ ਬਿਲ। ਅੱਛਾ, ਵੈਸੇ ਸਵਾਲ ਇਹ ਵੀ ਹੈ, ਜੇ ਪਰਚਾ ਸੱਚਾ ਹੈ ਜਾਂ ਜਿਵੇਂ ਪਰਿਵਾਰ ਕਹਿ ਰਿਹਾ ਜੇ ਸੱਚਾ ਹੈ, ਰਿਮਾਂਡ ਕਿਉਂ ਨਹੀਂ ਮਿਲਿਆ ਕਹਿੰਦੇ Harpreet ਦਾ?
ਹਾਂ ਹਾਂ, ਤੁਸੀਂ ਰਿਮਾਂਡ ਦੀ ਗੱਲ ਕਰਦੇ ਸੀ। ਹੁਣ ਰਿਮਾਂਡ ਕਿਸ ਚੀਜ਼ ਦਾ ਮਿਲਦਾ ਹੁੰਦਾ?
ਹੂੰ
ਰਿਮਾਂਡ ਇਸ ਚੀਜ਼ ਦਾ ਮਿਲਦਾ ਹੁੰਦਾ ਕਿ ਜਦੋਂ ਜੱਜ ਸਾਹਿਬ ਦੇ ਸਾਹਮਣੇ ਜਾ ਕੇ ਪੁਲਿਸ ਵਾਲੇ ਇਹ ਕਹਿੰਦੇ ਹੁੰਦੇ ਆ, ਆਈਓ ਇਹ ਕਹਿੰਦਾ ਹੁੰਦਾ ਵੀ ਅਸੀਂ ਬੰਦਾ ਫੜ ਲਿਆ, ਬੰਦੇ ਦੇ ਕੋਲ ਆਹ ਚੀਜ਼ ਬਰਾਮਦ ਹੋਈ ਹੈ ਤੇ ਫਲਾਣੀ ਚੀਜ਼ ਰਹਿ ਗਈ ਆ, ਅਸੀਂ ਉਹ ਬਰਾਮਦ ਕਰਾਣੀ ਆ, ਠੀਕ ਆ, ਜਾਂ ਕਤਲ ਹੋ ਗਿਆ, ਕਤਲ ਦਾ ਹਥਿਆਰ ਬਰਾਮਦ ਕਰਾਣਾ, ਜਾਂ ਵਾਕਾ ਜਿੱਥੇ ਕਤਲ ਹੋਇਆ ਉਹ ਅਸਲ 'ਚ ਪਤਾ ਕਰਾਣਾ, ਜਾਂ ਡੈੱਡ ਬੋਡੀ ਰਿਕਵਰ ਕਰਾਣੀ, ਕੋਈ ਨਾ ਕੋਈ ਚੀਜ਼ ਰਿਕਵਰ ਕਰਾਣੀ ਹੁੰਦੀ ਹੈ ਨਾ, ਰਿਮਾਂਡ ਤਾਂ ਮਿਲਦਾ ਹੁੰਦਾ।
ਜੀ। ਹੂੰ ਜੀ।
ਹੁਣ ਇਸ ਕੇਸ ਦੇ ਵਿੱਚ ਦੇਖੋ, ਬੜਾ ਇਹ ਬੜਾ ਸ਼ੀਸ਼ੇ ਦੀ ਤਰ੍ਹਾਂ ਕਲੀਅਰ ਕੇਸ ਆ। ਉਹ ਘਰੋਂ ਨਿਕਲਦਾ, ਲੁਧਿਆਣੇ ਪਹੁੰਚਦਾ Harpreet, ਲੁਧਿਆਣੇ ਘਰ ਤੋਂ ਲੈ ਕੇ ਲੁਧਿਆਣੇ ਤੱਕ ਦੀ ਸੀਸੀਟੀਵੀ ਦੀਆਂ ਫੁਟੇਜ ਪੁਲਿਸ ਕੋਲ ਹੈਗੀਆਂ ਨੇ, ਠੀਕ ਹੈ।
ਜੀ। ਹੂੰ
ਫਿਰ ਉਹ ਇੱਕ ਸਮਗਲਰ ਦੇ ਘਰ, ਇੱਕ ਤਸਕਰ ਦੇ ਘਰ ਦੇ ਬਾਹਰ ਖੜਦਾ, ਕਹਿੰਦੇ ਸਾਹਮਣੇ ਕੋਈ ਮੰਦਰ ਆ, ਉਸ ਮੰਦਰ ਦੇ ਤੋਂ ਸੀਸੀਟੀਵੀ ਦੀਆਂ ਫੁਟੇਜ ਹੈਗੀਆਂ ਪੁਲਿਸ ਦੇ ਕੋਲ ਹੈਗੀਆਂ, ਪੁਲਿਸ ਵਾਲੇ ਕਹਿ ਰਹੇ ਨੇ ਕਿ ਸਾਡੇ ਕੋਲ ਹੈਗੀਆਂ ਨੇ।
ਹੂੰ
ਉਹ ਫੁਟੇਜ ਦੇ ਵਿੱਚ Harpreet ਉਸ ਸਮਗਲਰ ਦੇ ਘਰ ਦੇ ਬਾਹਰ ਖੜਿਆ।
ਹੂੰ
ਉਹ ਅੱਠ ਮਿੰਟ ਤੋਂ ਲੈ ਕੇ ਸਤਾਰਾਂ ਮਿੰਟ ਦਾ ਵਕਵਾ ਦੱਸਿਆ ਜਾ ਰਿਹਾ, ਐਗਜ਼ੈਕਟ ਨਹੀਂ ਪਤਾ ਵੀ ਮਤਲਬ ਅੱਠ ਤੋਂ ਦਸ ਮਿੰਟ ਉੱਥੇ ਖੜਿਆ ਆ।
ਜੀ।
ਹੁਣ ਉਹ ਸਮਗਲਰ ਦੇ ਘਰ ਦੇ ਬਾਹਰ ਕਿਉਂ ਖੜਿਆ ਹੈ? ਨਸ਼ਾ ਛਡਾਊ ਮੁਹਿੰਮ ਚੱਲ ਰਹੀ ਸੀ ਤੇ ਉੱਥੇ ਨਸ਼ਾ ਫੜਨ ਗਏ ਸੀ, ਕੀ ਕਰਨ ਗਏ ਸੀ? ਫਿਰ ਉਹ ਵੀ ਹੈਗੀ ਆ। ਉਸ ਤੋਂ ਬਾਅਦ ਉੱਥੋਂ ਦੀ ਨਿਕਲੇ ਨੇ, ਪੰਜ ਗ੍ਰਾਮ ਇਹਨਾਂ ਨੇ ਕਹਿੰਦੇ ਨੇ ਕਿ ਪੰਜ ਗ੍ਰਾਮ ਜਾਂ ਚਾਰ ਗ੍ਰਾਮ ਦੀ ਕੁਆਂਟੀਟੀ ਹੈਗੀ ਆ ਵੀ ਉੱਥੋਂ ਦੀ ਖਰੀਦਿਆ ਤੇ ਉਹਨੂੰ ਪੇਮੈਂਟ ਕੀਤੀ, ਉਹ ਪੇਮੈਂਟ we on record ਆ, ਪੇਟੀਐਮ ਕੀਤਾ। ਉਸ ਤੋਂ ਬਾਅਦ ਉਹ ਸਮਗਲਰ ਜਿਹੜਾ ਹੈਗਾ ਜਿਹਨੂੰ ਪੇਮੈਂਟ ਕੀਤੀ, ਉਹ ਵੀ ਹਿਸਟਰੀ ਸ਼ੀਟਰ ਆ, ਉਸ ਤੇ ਪਹਿਲਾਂ ਤੋਂ ਹੀ ਕਹਿੰਦੇ ਨਸ਼ੇ ਦੇ ਪਰਚੇ ਪੈਂਦੇ ਰਹਿੰਦੇ ਆ, ਉਹ ਪੁਰਾਣਾ ਨਸ਼ਾ ਦਾ ਨਸ਼ੇ ਦਾ ਤਸਕਰ ਆ।
ਹੂੰ
ਫਿਰ ਰਾਹ 'ਚ ਗਏ ਵਾਪਸ, ਜਦੋਂ ਮਾਲ ਲੈ ਕੇ ਮੁੜੇ ਨੇ, ਉਹ ਨਸ਼ਾ ਲੈ ਕੇ, ਆਈਸ ਨਸ਼ਾ ਲੈ ਕੇ ਮੁੜੇ ਨੇ, ਰਾਹ ਦੇ ਵਿੱਚ ਉੱਥੇ ਤਾਂ ਇਹਨਾਂ ਨੇ ਟੈਸਟ ਕੀਤਾ ਹੀ, ਪੰਜ ਗ੍ਰਾਮ ਲਿਆ, ਪੰਜ ਗ੍ਰਾਮ ਚੋਂ ਕੁਝ ਟੈਸਟ ਕਰ ਲਿਆ, ਠੀਕ ਆ, ਚਾਰ ਚਾਰ ਗ੍ਰਾਮ ਬਚਿਆ। ਉਹ ਰਾਹ 'ਚ ਜਾਂਦੇ ਹੋਏ ਕਿਤੇ ਪੀਣ ਪੂਣ ਬਹਿ ਗਏ ਜਾਂ ਕੀ ਹੋਇਆ ਰੱਬ ਜਾਣੇ, ਉਹ ਪੁਲਿਸ ਦੇ ਉਹਦੇ ਵਿੱਚ ਸਾਰਾ ਕੁਝ ਹੈਗਾ। ਉੱਥੇ ਫਿਰ ਇਹ ਐਦਾਂ ਨਹੀਂ ਹੋਇਆ ਕਿ ਆ ਕੇ ਕਿਸੇ ਨੇ ਫੜ ਲਿਆ। ਲੰਘਦੇ ਪੈਟਰੋਲੀਅਮ ਪੈਟਰੋਲਿੰਗ ਗੱਡੀ ਸੀ, ਰਾਤ ਨੂੰ ਇਹ ਖੜੇ ਸੀ, ਉਹਨਾਂ ਨੇ ਵੈਸੇ ਹੀ ਪੁੱਛ ਪੁੱਛ ਪੜਤਾਲ ਕਰ ਲਈ ਵੀ ਕਿਉਂ ਖੜੇ ਹੋ, ਕਿੱਦਾਂ ਖੜੇ ਹੋ, ਤੇ ਇਹਨਾਂ ਦੇ ਹੱਥ ਪੈਰ ਕੰਬ ਗਏ। ਤੇ ਉਹ ਇਸ ਭੁਲੇਖੇ ਦੇ ਵਿੱਚ ਪੁਲਿਸ ਐਸਐਸਪੀ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਆ, ਅਰੋੜਾ ਉਹਨਾਂ ਨੇ, ਮੈਨੂੰ ਨਾਮ ਨਹੀਂ ਚੇਤੇ, ਐਸਐਸਪੀ ਸਾਹਿਬ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਆ, ਉਹ ਕਹਿੰਦੇ ਮੈਨੂੰ ਨਹੀਂ ਪਤਾ ਜੀ ਉਹ ਅੰਮ੍ਰਿਤਪਾਲ ਦਾ ਭਰਾ ਆ। ਉਹਨਾਂ ਨੂੰ ਤਾਂ ਐਕਚੁਅਲੀ ਪਤਾ ਹੀ ਨਹੀਂ ਸੀ ਵੀ ਕੌਣ ਆ ਕੌਣ ਨਹੀਂ। ਉਹਨਾਂ ਨੇ ਨਸ਼ੇਰੀ ਫੜਿਆ, ਪਰਚਾ ਦਿੱਤਾ, ਦੇ ਕੇ ਬਾਅਦ ਚ ਪਤਾ ਲੱਗਿਆ ਉਹ ਇਹ ਤਾਂ ਹੱਥ ਵੱਡਾ ਪੈ ਗਿਆ।
ਲੇਕਿਨ ਨਹੀਂ ਨਹੀਂ ਲੇਕਿਨ ਤੁਹਾਨੂੰ
ਹੁਣ ਇੱਥੇ ਰਿਮਾਂਡ ਲੈਣ ਵਾਲਾ ਬਚਿਆ ਕੀ, ਮੈਨੂੰ ਇਹ ਦੱਸੋ ਨਾ।
ਹਾਂ ਨਹੀਂ, ਲੇਕਿਨ ਤੁਹਾਨੂੰ ਇਦਾਂ ਨਹੀਂ ਲੱਗਦਾ
ਸਾਰਾ ਰਾਹ ਉਹਦੇ ਉਹਨਾਂ ਦੇ ਕੋਲ ਆ, ਹੈ ਉਹ ਉੱਥੇ ਸਮਗਲਰ ਦੇ ਘਰ ਖੜੇ, ਉਹ ਵੀ ਉਹਦੇ ਕੋਲ ਆ, ਟ੍ਰਾਂਜੈਕਸ਼ਨ ਹੋਈਆਂ ਉਹ ਵੀ ਉਹਨਾਂ ਦੇ ਕੋਲ ਆ, ਸਮਗਲਰ ਵੀ ਉਹਨਾਂ ਨੇ ਚੱਕ ਲਿਆ।
ਨਹੀਂ ਜਿਹਦੇ ਕੋਲੋਂ ਸਮਾਨ ਲੈ ਕੇ ਆਇਆ ਕੀ ਉਹ ਫੜਿਆ ਗਿਆ?
ਹਾਂ, ਉਹ ਵੀ ਚੱਕ ਲਿਆ ਨਾ, ਉਹ ਵੀ ਚੱਕ ਲਿਆ, ਸਾਰਾ ਕੁਝ ਤਾਂ ਚੱਕ ਲਿਆ।
ਉਹ ਵੀ ਚੱਕ ਲਿਆ, ਠੀਕ ਹੈ। ਲੇਕਿਨ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਪੁਲਿਸ ਨੂੰ ਪਹਿਲਾਂ
ਹੁਣ ਰਿਮਾਂਡ ਬਚਿਆ ਕਿਸ ਚੀਜ਼ ਦਾ? ਕਾਹਦਾ ਰਿਮਾਂਡ ਲੈਣਾ, ਕੱਢਣਾ ਕੀ ਆ ਉਹ ਚੋਂ?
ਪਹਿਲਾਂ ਕਿੰਨੀ ਵਾਰ ਲੈ ਕੇ ਗਏ ਹੋ,
<laughs> ਰਿਮਾਂਡ ਤਾਂ ਹੋ ਚੁੱਕਿਆ ਨਾ, ਰਿਮਾਂਡ ਵਾਲਾ ਤਾਂ ਉਹਦੇ ਚ ਕੁਝ ਬਚਿਆ ਹੀ ਨਹੀਂ।
ਮੈਂ ਮੰਨ ਗਿਆ, ਉਹ ਤਾਂ ਹੁਣ ਐਟ ਪ੍ਰੈਜ਼ੈਂਟ ਜੋ ਹੋਇਆ ਉਹ ਹੋ ਗਿਆ, ਪਰ ਕੀ ਪਤਾ ਪਹਿਲਾਂ ਵੀ ਲੈ ਕੇ ਗਏ ਹੋਣ, ਕਿੰਨੀ ਵਾਰ ਲੈ ਕੇ ਗਏ ਨੇ, ਕਿੰਨਾ ਸਮਾਨ ਲੈ ਕੇ ਗਏ ਨੇ, ਕਿਹਦੇ ਕੌਣ ਕੌਣ ਲੈ ਕੇ ਗਿਆ ਪਹਿਲਾਂ।
ਹਾਂ ਹਾਂ ਤੇ ਜਿਹੜਾ ਉਹਨਾਂ ਨੇ ਜਿਹੜਾ ਕੇਸ ਬਣਾਇਆ, ਉਸ ਕੇਸ ਦੇ ਜਿਹੜਾ ਉਹਨਾਂ ਨੇ ਥਿਉਰੀ ਬਣਾਈ ਆ ਜਾਂ ਸਟੋਰੀ ਬਣਾਈ ਆ ਜਾਂ ਜੋ ਘਟਿਆ, ਉਸ ਦੇ ਮੁਤਾਬਕ ਜੋ ਜੋ ਉਹਨਾਂ ਨੂੰ ਸਬੂਤ ਚਾਹੀਦੇ ਸੀ ਜਾਂ ਜੋ ਜੋ ਘਟਨਾਵਾਂ ਚਾਹੀਦੀਆਂ ਸੀ, ਉਹ ਸਾਰੀਆਂ ਜੁੜੀਆਂ ਹੋਈਆਂ ਉਹਨਾਂ ਦੇ ਕੋਲ ਆਲਰੇਡੀ ਹੈਗੀਆਂ, ਉਹਦੇ 'ਚ ਬਚਦਾ ਕੁਝ ਨਹੀਂ ਹੈਗਾ।
ਹੂੰ ਹੂੰ ਜੀ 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 ਜੀ। ਅੱਛਾ, ਇੱਕ ਚੀਜ਼ ਹੋਰ ਹੈ, ਨਾਲੇ ਸੁਣ ਸੁਣ ਸੁਣਨ 'ਚ ਇਹ ਵੀ ਸੀਗਾ ਆਇਆ, ਤਸਵੀਰਾਂ ਵੀ ਪਹਿਲਾਂ ਸਾਹਮਣੇ ਆਈਆਂ ਸੀ ਵੀ Amritpal Singh ਨੇ ਜਦੋਂ ਨਸ਼ਾ ਛੁਡਾਓ ਮੁਹਿੰਮ ਚਲਾਈ ਸੀ, ਕਹਿੰਦੇ Harpreet Singh ਜੋ Amritpal Singh ਦਾ ਭਰਾ ਹੈ, ਉਸ ਨੂੰ ਕਹਿੰਦੇ ਇੰਚਾਰਜ ਲਾਇਆ ਸੀ ਨਸ਼ਾ ਛੁਡਾਓ ਮੁਹਿੰਮ ਦਾ।
ਹੁਣ ਜੀ ਜੀ ਹੂੰ ਯੈਸ, ਨਸ਼ਾ ਛੁਡਾਊ ਮੁਹਿੰਮ ਦਾ ਇੰਚਾਰਜ ਸੀ।
ਫਿਰ ਇੰਚਾਰਜ ਸਾਹਿਬ ਕਿਹੜੇ ਪਾਸੇ ਨੂੰ ਤੁਰੇ ਨੇ ਜੇ ਮੰਨਿਆ ਜਾਵੇ ਜੋ ਇਲਜ਼ਾਮ ਲੱਗੇ ਨੇ ਹੁਣ?
ਇਹ ਕਹਿੰਦੇ ਇਹ ਕਹਿੰਦੇ ਵੈਸੇ ਵੈਸੇ ਇਹ ਜੋਕ ਆ, ਪਰ ਚਲੋ ਜੋ ਸਿਚੁਏਸ਼ਨ ਬਣੀ ਹੋਈ ਆ। ਉਹ ਕਹਿੰਦੇ ਜੀ ਨਸ਼ਾ, ਇੱਕ ਵਾਰੀ ਨਾ ਪਿੰਡ ਦੀ ਸਰਪੰਚਣੀ ਦੇ ਕੋਲ ਕੋਈ ਪਹੁੰਚਿਆ, ਕਹਿੰਦਾ ਜੀ ਮੈਂ ਸੁਣਿਆ ਤੁਸੀਂ ਸ਼ਰਾਬ ਛਡਾ ਦਿੰਦੇ ਹੋ, ਠੀਕ ਹੈ, ਇਲਾਜ ਕਰਦੀ ਹੋਣੀ ਹੋ ਸ਼ਰਾਬ ਦਾ।
ਹੂੰ ਹੂੰ
ਕਹਿੰਦੀ ਹਾਂ ਮੈਂ ਛਡਾ ਦਿੰਨੀ ਆ। ਤੇ ਕਹਿੰਦਾ ਐਂ ਕਰੋ, ਥਾਣੇ ਵਾਲਿਆਂ ਨੇ ਮੇਰੀ ਸ਼ਰਾਬ ਡੱਕੀ ਹੋਈ ਆ, ਚੱਲੋ ਤੇ ਛਡਾ ਦਿਓ। <laughs> ਉਹ ਕਿਸੇ ਨੇ ਕਿਹਾ, ਕਹਿੰਦੇ ਜੀ ਨਸ਼ਾ ਛੁਡਾਉਂਦੇ ਸੀਗੇ, ਨਸ਼ਾ ਖਤਮ ਕਰਦੇ ਸੀ, ਉਹ ਪੀ ਪੀ ਕੇ ਹੀ ਖਤਮ ਕਰਦੇ ਸੀ। ਹਾਲੋ ਹਾਲਾਤ ਇਹ ਬਣੇ ਹੋਏ ਨੇ। ਇਹ ਕਹਿੰਦੇ ਨੇ ਨਸ਼ਾ, ਉਹ ਜਿਹੜਾ ਪਰਚਾ ਝੂਠਾ ਆ, ਉਹਦੇ ਬਲੱਡ ਦੇ ਵਿੱਚੋਂ ਦੀ ਨਸ਼ਾ ਨਿਕਲਿਆ, ਉਹਦੇ ਯੂਰਨ ਦੇ ਵਿੱਚ, ਉਹਦੇ ਪਿਸ਼ਾਬ ਦੇ ਵਿੱਚ, ਉਹਦੇ ਡੋਪ ਟੈਸਟ ਦੇ ਵਿੱਚ ਉਹਦੀ ਨਸ਼ਾ ਨਿਕਲਿਆ, ਕੰਜ਼ਿਊਮ ਕੀਤਾ ਹੋਇਆ, ਉਹ ਔਨ ਰਿਕਾਰਡ ਵੀਡੀਓਗ੍ਰਾਫੀ ਹੋਈ ਆ।
ਹੂੰ ਪੋਜ਼ਿਟਿਵ ਹੈ।
ਜਦੋਂ ਫੜਿਆ ਗਿਆ ਆ, ਪੁਲਿਸ ਇਹ ਕਹਿੰਦੀ ਹੈ ਜਦੋਂ ਫੜਿਆ ਗਿਆ ਆ ਉਸ ਟਾਈਮ ਗਸਟਡ ਆਫੀਸਰ ਬੁਲਾਇਆ ਗਿਆ, ਔਨ ਰਿਕਾਰਡ ਵੀਡੀਓਗ੍ਰਾਫੀ ਹੋਈ ਆ ਤਲਾਸ਼ੀ ਦੀ, ਜਾਮਾ ਤਲਾਸ਼ੀ ਦੇ ਵਿੱਚ ਉਹ ਸਾਰਾ ਸਮਾਨ ਨਿਕਲਿਆ, ਉਹ ਹੁੱਕੇ ਜੇ ਜਿਹੜੇ ਕੱਚ ਦੇ ਹੁੱਕੇ ਹੁੰਦੇ ਆ ਉਹ ਨਿਕਲੇ ਨੇ, ਆਈਸ ਰਿਕਵਰ ਹੋਈ ਆ, ਸਾਰਾ ਕੁਝ ਤਾਂ ਔਨ ਰਿਕਾਰਡ ਆ।
ਹੂੰ ਹੂੰ ਪਰ ਇਹ ਕਿਹੜੇ ਪਾਸੇ ਨੂੰ ਤੁਰੇ ਹੋਏ ਨੇ ਸਿੰਘ ਸਾਹਿਬ ਦੇ ਭਰਾ?
ਫਿਰ ਮੈਂ ਤਾਂ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ ਲੋਕਾਂ ਨੂੰ, ਅਸਲ 'ਚ ਨਾ ਸਾਡੇ ਪੰਜਾਬ ਦੇ ਭਾਲੇ, ਮੈਂ ਪੁੱਛਣਾ ਚਾਹੂੰਗਾ ਯਾਰ, ਪੰਜਾਬ ਦੇ ਲੋਕ ਇੰਨੇ ਜ਼ਿਆਦਾ ਸਿੱਧੜੇ ਨੇ। ਮੈਂ ਦੀਪ ਸਿੱਧੂ ਦੇ ਕਤਲ ਤੋਂ ਗੱਲ ਕਰਨੀ ਸ਼ੁਰੂ ਕੀਤੀ ਸੀ, ਤੁਹਾਨੂੰ ਯਾਦ ਹੋਣਾ, ਪ੍ਰੈਸ ਕਾਨਫਰੰਸ ਉਦੋਂ ਕਹੀ ਸੀ, ਉਦੋਂ ਕੀਤੀ ਸੀ ਪ੍ਰੈਸ ਕਾਨਫਰੰਸ, ਉਦੋਂ ਤੋਂ ਦਿਖਾਉਂਦਾ ਆ ਰਿਹਾ, ਕਹਿੰਦਾ ਆ ਰਿਹਾ, ਪੈਰ ਪੈਰ ਤੇ ਹਰ ਚੀਜ਼ ਸਾਬਤ ਕਰਦਾ ਆ ਰਿਹਾ।
ਹੂੰ
ਅੱਜ ਤੱਕ ਇਹਨਾਂ ਦੇ ਵਕੀਲਾਂ ਤੋਂ ਮੇਰੇ ਤੇ ਮਾਨਹਾਨੀ ਦਾ ਦਾਅਵਾ ਨਹੀਂ ਹੋਇਆ।
ਹੂੰ
ਅੱਜ ਤੱਕ ਇਹਨਾਂ ਦੇ ਵਕੀਲਾਂ ਤੋਂ ਮੇਰੇ ਤੇ ਕਿਸੇ ਵੀ, ਜਿੰਨੇ ਵੀ ਮੈਂ ਸਵਾਲ ਪੁੱਛੇ ਆ, ਇੱਕ ਵੀ ਸਵਾਲ ਤੇ ਕੋਰਟ ਦੇ ਵਿੱਚ ਆ ਕੇ ਜਾਂ ਪਰਚਾ ਦਰਜ ਕਰਾ ਕੇ ਇਹ ਨਹੀਂ ਕਹਿ ਹੋਇਆ ਕਿ ਦੁਆਬੀ ਇਸ ਗੱਲ ਤੇ ਝੂਠ ਬੋਲਦਾ ਤੇ ਅਸੀਂ ਦੁਆਬੀ ਨੂੰ ਘੜੀਸ ਕੇ ਜੇਲ੍ਹ 'ਚ ਸਟਾਵਾਂਗੇ।
ਹੂੰ
ਅੱਜ ਤੱਕ ਨਹੀਂ ਹੋਇਆ, ਅੱਜ ਤੱਕ ਨਹੀਂ ਹੋਇਆ, ਇਹ ਬਾਰ-ਬਾਰ ਕਹਿ ਰਿਹਾ ਮੈਂ, ਠੀਕ ਆ।
ਹੂੰ
ਔਰ ਫਿਰ ਵੀ ਪੰਜਾਬ ਦੇ ਲੋਕ ਕੀ ਇੰਨੇ ਜ਼ਿਆਦਾ ਸਿੱਧੜੇ ਜਾਂ ਇੰਨੇ ਜ਼ਿਆਦਾ ਭੋਲੇ ਨੇ ਕਿ ਪੰਜਾਬ ਦੇ ਲੋਕਾਂ ਨੂੰ ਦਿਖਦਾ ਹੀ ਨਹੀਂ ਕੀ ਹੋ ਰਿਹਾ? ਹੁਣ ਇਹਦੇ ਨਸਾਂ ਦੇ ਵਿੱਚ ਨਸ਼ਾ ਥੋੜੀ ਨਾ ਵਾੜਤਾ, ਕਹਿੰਦੇ ਨੇ ਪੁਲਿਸ ਨੇ ਝੂਠਾ ਪਰਚਾ ਵਾੜ ਪਾਤਾ, ਉਹਦੇ ਖੂਨ 'ਚ ਥੋੜੀ ਨਾ ਨਸ਼ਾ ਵਾੜਤਾ ਪੁਲਿਸ ਨੇ, ਉਹਦੇ ਪਿਸ਼ਾਬ 'ਚ ਥੋੜੀ ਨਾ ਨਸ਼ਾ ਵਾੜਤਾ ਪੁਲਿਸ ਨੇ।
ਹੂੰ
ਫਿਰ ਵੀ ਮੈਂ ਕਹਿੰਦਾ ਵੀ ਚਲੋ ਠੀਕ ਆ, ਤੁਹਾਡੇ ਤੋਂ ਇਹਦਾ ਪਰਿਵਾਰ, ਅੰਮ੍ਰਿਤਪਾਲ ਦਾ ਪਰਿਵਾਰ ਕਹਿੰਦਾ ਕਿ ਪਰਚਾ ਝੂਠਾ, ਅੰਮ੍ਰਿਤਪਾਲ ਦੇ ਵਕੀਲ ਕਹਿੰਦੇ ਪਰਚਾ ਝੂਠਾ। ਮੈਂ ਦੱਸ ਰਿਹਾ ਫਾਰਮੂਲਾ, ਫਾਰਮੂਲਾ ਦੱਸਣ ਦੀ ਬਜਾਏ ਫਾਰਮੂਲਾ ਤਾਂ ਦੱਸ ਹੀ ਰਿਹਾ ਮੈਂ, ਕਹਿੰਦਾ ਖਰਚਾ ਵੀ ਮੇਰਾ, ਠੀਕ ਆ।
ਹੂੰ
ਕਲੰਕ ਲੱਗਿਆ ਇੱਕ ਉਹ ਸਿੱਖ ਦੇ, ਸਿੱਖ ਸਰੂਪ ਬੰਦੇ ਦੇ ਉੱਪਰ ਕਲੰਕ ਲੱਗ ਗਿਆ।
ਅੱਛਾ, ਸਿੱਖੀ ਸਰੂਪ ਤੇ ਵੀ ਬੜੇ ਸਵਾਲ ਨੇ।
ਹਾਂ ਹਾਂ, ਉੱਥੇ ਵੀ ਆਵਾਂਗੇ। ਮੈਂ ਉਹ ਤਾਂ ਹੀ ਮੈਂ ਪਹਿਲਾਂ ਕਹਿਣ ਲੱਗਿਆ ਸੀ ਅੰਮ੍ਰਿਤਧਾਰੀ ਸਿੱਖ, ਮੈਂ ਰੋਕ ਲਿਆ, ਠੀਕ ਹੈ, ਕਿਉਂਕਿ ਗਾਤਰਾ ਤਾਂ ਸਿਰਫ ਸ਼ੋਅ ਵਾਸਤੇ ਪਾਇਆ ਹੋਇਆ, ਠੀਕ ਆ।
ਜੀ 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 ਜੀ
ਹੁਣ ਦੇਖੋ ਤੁਸੀਂ ਪੰਜਾਬੀ ਉਹ ਵੀ ਤਾਂ ਦੇਖੋ ਨਾ, ਇਹ ਅੰਮ੍ਰਿਤਪਾਲ ਦੇ ਪਿਤਾ ਜੀ ਕਹਿ ਰਹੇ ਨੇ ਕਿ ਨਹੀਂ ਨਹੀਂ ਉਹ ਸ਼ਸਤਰਧਾਰੀ ਨਹੀਂ ਆ, ਮੈਂ ਸ਼ਸਤਰਧਾਰੀ ਹੈਗਾ, ਮੈਂ ਪਾਏ ਹੋਏ ਨੇ ਸ਼ਸਤਰ, ਕਿਉਂਕਿ ਮੈਨੂੰ ਗੁਰੂ ਸਾਹਿਬ ਨੇ ਸ਼ਸਤਰ ਬਖਸ਼ੇ ਨੇ।
ਜੀ ਜੀ
ਸ਼ਸਤਰਧਾਰੀ ਹੋਣਾ ਤੇ ਅੰਮ੍ਰਿਤਪਾਲ ਅੰਮ੍ਰਿਤਧਾਰੀ ਹੋਣਾ ਇੱਕੋ ਗੱਲ ਆ। ਔਨ ਰਿਕਾਰਡ ਇੱਕ ਵੱਡੇ ਨੈਸ਼ਨਲ ਚੈਨਲ ਤੇ ਉਹਨਾਂ ਨੇ ਕਿਹਾ ਕਿ ਸਾਡਾ ਮੁੰਡਾ ਸ਼ਸਤਰਧਾਰੀ ਨਹੀਂ, ਤੇ ਇਹਨਾਂ ਦੇ ਮੁੰਡੇ ਦੀਆਂ ਫੋਟੋਜ਼, ਵੀਡੀਓਜ਼ ਸਾਰਾ ਕੁਝ ਹੈਗਾ ਜਿੱਥੇ ਗਾਤਰਾ ਪਾਈ ਫਿਰਦਾ।
ਜੀ।
ਕੀ ਫਿਰ ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ?
ਹੁਣ ਵੀ ਜਿਹੜੀ ਸੋਸ਼ਲ ਮੀਡੀਆ ਤੇ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਗਾਤਰਾ ਪਾਏ ਹੋਏ ਦੀਆਂ ਹੀ ਨੇ Harpreet Singh ਦੀਆਂ।
ਹਾਂ, ਯੈਸ ਯੈਸ ਯੈਸ, ਮਤਲਬ ਇਹ ਇਹ ਸਾਰਾ ਪਰਿਵਾਰ ਜਿਹੜਾ ਰਲ ਮਿਲ ਕੇ,
ਤੇ ਮਤਲਬ ਕਿ ਗਾਤਰਾ ਪਾ ਕੇ ਕਿ ਇਹ ਇਹ ਸਭ ਕੁਝ ਗਾਤਰਾ ਪਾ ਕੇ ਕੀ ਨਸ਼ੇ ਦਾ ਸੇਵਨ ਕੀਤਾ ਜਾ ਸਕਦਾ?
ਉਹ ਤਾਂ ਹੀ ਤਾਂ ਉਹਨਾਂ ਨੇ ਕਿਹਾ ਸਾਡਾ ਮੁੰਡਾ ਅੰਮ੍ਰਿਤਧਾਰੀ ਨਹੀਂ ਹੈਗਾ। ਹੁਣ ਇਹ ਨਹੀਂ ਪਤਾ ਕਿ ਅੰਮ੍ਰਿਤਧਾਰੀ ਹੋ ਕੇ ਨਸ਼ਾ ਕਰੀ ਜਾਂਦਾ ਸੀ ਜਾਂ ਉਹਨਾਂ ਦੇ ਪਿਤਾ ਦਾ ਕਹਿਣਾ ਸੱਚ ਹੈ ਕਿ ਸਾਡਾ ਮੁੰਡਾ ਅੰਮ੍ਰਿਤਧਾਰੀ ਨਹੀਂ ਹੈ, ਇਹ ਤਾਂ ਬਸ ਗਾਤਰਾ ਪਾ ਕੇ ਲੋਕਾਂ ਨੂੰ ਚੋਣਾਂ ਦੇ ਵਿੱਚ ਬੇਵਕੂਫ ਬਣਾਉਂਦਾ ਸੀ।
ਲੇਕਿਨ ਗਾਤਰਾ ਪਾ ਕੇ ਵੀ ਕੀ ਨਸ਼ਾ ਨਸ਼ੇ ਦਾ ਸੇਵਨ ਕੀਤਾ ਜਾ ਸਕਦਾ?
ਬੱਜਰ ਬੱਜਰ ਕਰਾਇਆ ਤਾਂ ਬੱਜਰ ਕਰਾਇਆ ਤਾਂ ਜੇ ਨਿਹੰਗ ਸਿੰਘ ਦਲਾਂ ਦਾ ਇਹ ਬੰਦਾ ਹੁੰਦਾ, ਨਿਹੰਗ ਸਿੰਘਾਂ ਨੇ ਪੁਲਿਸ ਨੂੰ ਥੋੜੀ ਨਾ ਜਾਣਾ ਸੀ, ਲੈ ਕੇ ਜਾਣਾ ਸੀ, ਸੰਗਲਾਂ ਨਾਲ ਬੰਨ੍ਹ ਕੇ ਪਹਿਲਾਂ ਛਿੱਤਰ ਫੇਰਨੇ ਸੀਗੇ, ਬਾਅਦ ਚ ਪੁੱਛਣਾ ਸੀਗਾ, ਕੋਈ ਵੀ ਗੱਲਬਾਤ ਬਾਅਦ ਚ ਪੁੱਛਣੀ ਸੀ। ਇਦਾਂ ਨਹੀਂ ਚੱਲਦਾ। ਅੰਮ੍ਰਿਤਧਾਰੀ ਨੂੰ ਨਸ਼ਾ ਕੁਰਹਿਤ ਆ, ਬੱਜਰ ਕੁਰਹਿਤ ਆ, ਠੀਕ ਹੈ ਜੀ।
ਹੂੰ
ਹੁਣ ਜਿਹੜਾ ਮੈਂ ਗੱਲ ਕਹਿ ਰਿਹਾ ਸੀਗਾ, ਇਹ ਕਹਿੰਦੇ ਨੇ ਕਿ ਪਰਚਾ ਝੂਠਾ ਆ, ਇਹਨਾਂ ਦੇ ਵਕੀਲਾਂ ਨੂੰ ਨਹੀਂ ਪਤਾ ਹੋਣਾ ਸ਼ਾਇਦ ਇਹ ਫਾਰਮੂਲਾ।
ਜੀ
ਮੈਂ ਦੱਸ ਦੇਣਾ, ਜੇ ਪਰਚਾ ਝੂਠਾ ਆ, ਨਾਰਕੋ ਟੈਸਟ ਕਰਾਉਣ, ਠੀਕ ਆ, ਇਹ ਹਾਈ ਕੋਰਟ ਜਾਣ, ਮਾਈ ਬਾਪ ਜਿਹੜਾ ਇਹਨਾਂ ਦਾ ਹਾਈ ਕੋਰਟ ਮਾਈ ਬਾਪ ਆ ਅੱਜ ਕੱਲ੍ਹ ਇਹਨਾਂ ਦਾ, ਵੈਸੇ ਤਾਂ ਸਾਰਿਆਂ ਦਾ ਹੀ ਮਾਈ ਬਾਪ ਆ, ਪਰ ਇਹਨਾਂ ਦਾ ਸਪੈਸ਼ਲ ਮਾਈ ਬਾਪ ਨਵਾਂ ਨਵਾਂ ਬਣਿਆ ਕਿਉਂਕਿ ਹਾਈ ਕੋਰਟ ਨੇ ਇਹਨਾਂ ਨੂੰ ਚੋਣ ਲੜਨ ਦੀ ਪਰਮਿਸ਼ਨ ਕਰਵਾਈ।
ਜੀ ਜੀ ਹੂੰ ਹੂੰ
ਤੇ ਫਿਰ ਇਹ ਆਪਣੇ ਮਾਈ ਬਾਪ ਦੇ ਕੋਲ ਕਿਉਂ ਨਹੀਂ ਜਾ ਕੇ ਕਹਿੰਦੇ ਪਏ ਕਿ ਮਾਈ ਬਾਪ ਹਜ਼ੂਰ, ਸਾਡਾ ਮੁੰਡਾ ਉਹ ਝੂਠੇ ਪਰਚੇ 'ਚ ਫਸਾਇਆ ਗਿਆ, ਇੱਕ ਤਾਂ ਡਾਕਟਰਾਂ ਦੀ ਟੀਮ ਬਣਾਈ ਜਾਵੇ, ਜਾ ਕੇ ਕਿਉਂ ਨਹੀਂ ਹਾਈ ਕੋਰਟ ਦੇ ਵਿੱਚ ਡਿਮਾਂਡ ਕਰਦੇ ਵੀ ਦੋ ਡਾਕਟਰ ਪ੍ਰਾਈਵੇਟ ਤੇ ਦੋ ਡਾਕਟਰ ਸਰਕਾਰੀਆਂ ਦੀ ਟੀਮ ਬਣਾਈ ਜਾਵੇ, ਇੱਕ ਬੋਰਡ ਬਣਾਇਆ ਜਾਵੇ, ਮੁੰਡੇ ਦਾ ਡੋਪ ਟੈਸਟ ਦੁਬਾਰਾ ਕਰਾਇਆ ਜਾਵੇ ਔਰ ਹਾਈ ਕੋਰਟ ਦੀ ਦੇਖ ਰੇਖ ਦੇਖ ਰੇਖ ਦੇ ਵਿੱਚ ਕਰਾਇਆ ਜਾਵੇ?
ਹੂੰ ਹੂੰ ਹੂੰ
ਕਿਉਂ ਨਹੀਂ ਕਹਿੰਦੇ? ਵਕੀਲ ਦਾ ਖਰਚਾ ਪੈ ਜਾਊਗਾ, ਮੈਂ ਦੇ ਦਿੰਨਾ ਯਾਰ, ਵੀਹ ਪੱਚੀ ਤੀਹ ਹਜ਼ਾਰ ਰੁਪਏ ਪੈ ਜਾਊਗਾ, ਮੈਂ ਦਿੰਨਾ, ਠੀਕ ਆ, ਵਕੀਲ ਆਪਣੀ ਮਰਜ਼ੀ ਦਾ ਕਰ ਲੈਣ।
ਹੂੰ ਹੂੰ ਹੂੰ
ਹਾਈ ਕੋਰਟ ਨੂੰ ਜਾ ਕੇ ਇਹ ਕਹਿਣ ਕਿ ਇਹਨਾਂ ਦੇ ਮੁੰਡੇ ਦੇ ਪਰਚਾ ਝੂਠਾ ਜਾਂ ਨਾਰਕੋ ਟੈਸਟ ਹੋਵੇ।
ਹੂੰ
ਉਸ ਦਿਨ ਕੀ ਕੁਝ ਵਾਪਰਿਆ ਨਾਰਕੋ ਟੈਸਟ ਦੇ ਵਿੱਚ, ਜਦੋਂ ਇਹਨਾਂ ਦੇ ਮੁੰਡੇ ਦੇ ਨਸਾਂ 'ਚ ਸੱਚ ਬੋਲਣ ਵਾਲਾ ਉਹ ਜਾਊਗਾ ਨਾ ਕੈਮੀਕਲ, ਉਹਨੇ ਸਾਰਾ ਕੁਝ ਸੱਚ ਦੱਸਣਾ, ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਜਾਂ ਤਾਂ ਪੁਲਿਸ ਦੀ ਸਾਰੀ ਕਹਾਣੀ ਸੱਚੀ ਸਾਬਤ ਹੋਊਗੀ ਜਾਂ ਫਿਰ ਪੁਲਿਸ ਦੀ ਕਹਾਣੀ ਝੂਠ ਸਾਬਤ ਹੋਊਗੀ, ਹਨਾ?
ਹੂੰ
ਜੇ ਪੁਲਿਸ ਦੀ ਕਹਾਣੀ ਝੂਠ ਸਾਬਤ ਹੁੰਦੀ ਆ ਤਾਂ ਫਿਰ ਪੁਲਿਸ ਦੇ ਉੱਤੇ ਕੇਸ ਕਰਨ ਨੂੰ ਵੀ ਵਕੀਲ ਦਾ ਖਰਚਾ ਮੈਂ ਦਊਂਗਾ।
ਹੂੰ
ਹੋਰ ਦੱਸੋ ਇਸ ਤੋਂ ਵੱਧ ਕੀ, ਇਸ ਤੋਂ ਵੱਧ ਕੀ ਭਾਲਦੇ ਨੇ?
ਅੱਛਾ, ਇਹਦੇ ਸ਼ੁਭਚਿੰਤਕ ਯਾਨੀ ਕਿ Amritpal Singh ਦੇ ਸ਼ੁਭਚਿੰਤਕ ਕਈ ਇਹ ਵੀ ਕਹਿੰਦੇ ਨੇ ਕਿ Amritpal Singh ਦਾ ਨਾਮ ਜੋੜ ਕੇ ਖਾਮਖਾ ਹੀ Amritpal Singh ਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਹੂੰ ਅੱਛਾ, Amritpal Singh ਦਾ ਨਾਮ ਜੋੜ ਕੇ ਖਾਮਖਾਂ Amritpal Singh ਨੂੰ ਬਦਨਾਮ ਕੀਤਾ ਜਾ ਰਿਹਾ।
ਹੂੰ
ਬਾਦਲਾਂ ਦੇ ਪਰਿਵਾਰ ਦੇ ਲਈ ਬਹੁਤ ਬਹੁਤ ਕੁਝ ਬੋਲਿਆ ਜਾਂਦਾ, ਠੀਕ ਆ। ਵੱਡੇ ਬਾਦਲ ਨੇ ਐ ਕਰਤਾ ਤੇ ਛੋਟੇ ਬਾਦਲ ਨੇ ਐ ਕਰਤਾ, ਬਾਦਲ ਛੋਟਾ ਤੇ ਬਾਦਲ ਵੱਡਾ, ਇਹੀ ਇਹਨਾਂ ਦਾ I T cell ਤੇ ਇਹੀ ਸਾਰੀ ਜਿਹੜੀ ਟੀਮ ਆ ਇਦਾਂ ਹੀ ਬੋਲਦੀ ਹੁੰਦੀ ਆ ਨਾ।
ਹੂੰ ਹੂੰ
ਜੇ ਭਾਜਪਾ ਦੀ ਗੱਲ ਆਵੇ, ਆ ਫਲਾਣੇ ਨੇਤਾ ਨੇ ਐ ਕੀਤਾ ਤੇ ਢਮਕਾਣੇ ਨੇਤਾ ਨੇ ਐ ਕੀਤਾ ਤੇ ਉਹਦਾ ਮੁੰਡਾ ਬੀਸੀਆਈ ਦਾ ਚੇਅਰਮੈਨ ਹੈਗਾ, ਇਦਾਂ ਹੀ ਕਰਦੇ ਨਾ, ਪਰਿਵਾਰਵਾਦ ਇਦਾਂ ਹੀ ਚੱਲਦਾ ਨਾ। ਇਹੀ ਪਰਿਵਾਰਵਾਦ ਦੀ ਗੱਲ ਕਰਦੇ ਸੀ। ਹੁਣ ਪਰਿਵਾਰਵਾਦ ਜਦੋਂ ਆਪਣੇ ਘਰ ਪੈ ਗਈ ਤੇ ਫਿਰ ਨਾਮ ਜੋੜ ਕੇ ਬਦਨਾਮ ਕਰਦੇ ਆ। ਹੁਣ ਕੀ ਕਹੀਏ, ਇੱਕ ਭਰਾ ਐਮਪੀ ਬਣਿਆ ਨਸ਼ੇ ਦੀ ਮੁਹਿੰਮ ਚਲਾ ਕੇ, ਨਸ਼ਾ ਛੁਡਾਊ ਮੁਹਿੰਮ ਚਲਾ ਕੇ, ਦੂਜਾ ਭਰਾ ਨਸ਼ੇ 'ਚ ਗਰਕ ਮਿਲਿਆ, ਠੀਕ ਆ।
ਹੂੰ
ਉਹ ਬਾਅਦ ਦੀ ਗੱਲ ਆ, ਪ੍ਰੂਫ ਹੁੰਦਾ ਨਹੀਂ ਹੁੰਦਾ, ਮੈਂ ਤਾਂ ਕਹਿਣਾ ਵੀ ਨਾਰਕੋ ਦੇ ਪੈਸੇ ਮੇਰੇ ਤੋਂ ਲਓ ਤੇ ਕਰਾਓ ਪ੍ਰੂਫ, ਠੀਕ ਆ, ਉਹ ਬਾਅਦ ਦੀ ਗੱਲ ਆ।
ਹੂੰ
ਪਰ ਫਿਲਹਾਲ ਤਾਂ ਇਲਜ਼ਾਮ ਲੱਗ ਗਿਆ ਨਾ, ਤੁਹਾਡੇ ਹੀ ਮੁੰਡੇ ਤੇ ਲੱਗਿਆ ਨਾ, ਕਿਸੇ ਬਾਹਰ ਦੇ ਮੁੰਡੇ ਤੇ ਲੱਗਿਆ ਨਹੀਂ।
ਹੂੰ ਹੂੰ ਹੂੰ
ਜਾਂ ਮੈਂ ਕਹਾਂ ਜੀ ਭਗਤ ਸਿੰਘ ਦੁਆਬੀ ਦੇ ਮੁੰਡੇ ਤੇ ਇਲਜ਼ਾਮ ਲੱਗਿਆ, ਕੱਲ ਨੂੰ ਜੇ ਮੇਰੇ ਪਰਿਵਾਰ ਚੋਂ ਕੋਈ ਫੜਿਆ ਜਾਊਗਾ ਤੇ ਮੇਰਾ ਨਾਮ ਤਾਂ ਵੱਜੂਗਾ ਨਾ ਸਭ ਤੋਂ ਪਹਿਲਾਂ, ਵੀ ਤੂੰ ਮੀਡੀਆ 'ਚ ਆ ਕੇ ਬੜਾ ਰੌਲਾ ਪਾਉਂਦਾ ਹੁੰਦਾ ਸੀ, ਤੇਰੇ ਪਰਿਵਾਰ ਚੋਂ ਆ ਨਿਕਲਿਆ।
ਹੂੰ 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 ਅੱਛਾ, ਜਦੋਂ ਤੁਹਾਨੂੰ ਖਬਰ ਇਹ ਮਿਲੀ, ਪਹਿਲੀ ਪਹਿਲੀ ਜਦੋਂ ਇਨਫੋਰਮੇਸ਼ਨ ਮਿਲੀ ਬਈ Amritpal Singh ਦੇ ਭਰਾ Harpreet Singh ਦੇ ਕੋਲੋਂ ਨਸ਼ਾ ਫੜਿਆ ਗਿਆ ਹੈ ਜਾਂ ਉਹ ਐਨਡੀਪੀਐਸ ਦੇ ਪਰਚੇ ਦੇ ਵਿੱਚ ਫੜਿਆ ਗਿਆ ਹੈ, ਭਗਤ ਸਿੰਘ ਦੁਆਬੀ ਦਾ ਪਹਿਲਾ ਰਿਐਕਸ਼ਨ ਕੀ ਸੀ ਜਾਂ ਦਿਲ ਵਿੱਚ ਕੀ ਆਇਆ?
ਜੀ ਜੀ ਹਾਂ, ਪਹਿਲੀ ਇਨਫੋਰਮੇਸ਼ਨ ਤੁਸੀਂ ਆ ਜਿਹੜਾ ਹੁਣ ਵਾਪਰਿਆ ਸਾਰਾ ਕੁਝ, ਇਹ ਪਹਿਲੀ ਇਨਫੋਰਮੇਸ਼ਨ ਵੀ ਬਹੁਤ ਸਾਰੀਆਂ ਕਨਫਿਊਜ਼ਨ ਨੇ।
ਜੀ ਜੀ
ਆ ਜਿਹੜਾ ਹੁਣ ਪਿਛਲੇ ਚਾਰ ਪੰਜ ਦਿਨ ਚ ਵਾਪਰਿਆ, ਇਹ ਪਹਿਲੀ ਇਨਫੋਰਮੇਸ਼ਨ ਮੰਨਦੇ ਹੋ ਜਾਂ ਮੈਨੂੰ ਕਦੋਂ ਤੋਂ ਪਤਾ ਹੈ?
ਹੂੰ ਅੱਛਾ, ਮਤਲਬ ਤੁਹਾਨੂੰ ਪਹਿਲਾਂ ਤਾਂ ਪਤਾ ਸੀ?
ਮੇਰੀ ਟੀਮ ਇਸ ਤੇ ਦੋ ਢਾਈ ਮਹੀਨੇ ਤੋਂ ਕੰਮ ਕਰ ਰਹੀ ਸੀ।
ਟੀਮ 'ਚ ਕੌਣ ਕੌਣ ਹੈ?
ਸਾਡੇ ਪੱਤਰਕਾਰ ਮੁੰਡੇ। ਉਹ ਗੱਲਾਂ ਬਾਅਦ ਦੀਆਂ ਨੇ, ਠੀਕ ਆ, ਉਹ ਚਲੋ ਔਨ ਰਿਕਾਰਡ ਨਹੀਂ ਖੋਲ ਸਕਦੇ, ਪਰ ਅਸੀਂ ਆਲਰੇਡੀ ਇਸ ਤੇ ਕੰਮ ਕਰ ਰਹੇ ਸੀ।
ਤੁਹਾਨੂੰ ਕਦੋਂ ਤੋਂ ਪਤਾ ਸੀ ਫਿਰ? ਭਗਤ ਸਿੰਘ ਦੁਆਬੀ ਨੂੰ ਭਗਤ ਸਿੰਘ ਦੁਆਬੀ ਨੂੰ ਕਦੋਂ ਤੋਂ ਪਤਾ ਸੀ ਕਿ Amritpal Singh ਦਾ ਭਰਾ Harpreet Singh ਨਸ਼ਾ ਕਰਦਾ ਹੈ ਜਾਂ ਨਸ਼ੇ ਦੇ ਕੰਮ ਦੇ ਨਾਲ ਜੁੜਿਆ ਹੈ?
ਮੇਰੇ ਕੋਲ ਖਬਰ ਢਾਈ ਤਿੰਨ ਮਹੀਨੇ ਮੇਰੇ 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 ਕੋਲ ਮੇਰੇ ਕੋਲ ਇਦਾਂ ਦੀ ਖਬਰ ਢਾਈ ਤਿੰਨ ਮਹੀਨੇ ਪਹਿਲਾਂ ਆਈ ਸੀ ਵੀ ਆਹ ਇਨਫੋਰਮੇਸ਼ਨ ਹੈਗੀ ਹੈ, ਇਸ ਤੇ ਕੰਮ ਕਰੋ ਥੋੜਾ ਜਿਹਾ ਤੇ ਕੁਝ ਨਿਕਲ ਸਕਦਾ।
ਹੂੰ ਹੂੰ
ਤੇ ਮੈਂ ਆਪਣੇ ਪੱਤਰਕਾਰ ਮੁੰਡੇ ਇਸ ਕੰਮ ਤੇ ਲਾਏ ਹੋਏ ਸੀ ਆਲਰੇਡੀ ਕਿ ਇਹਦਾ ਸੱਚ ਕੱਢ ਕੇ ਲਿਆਓ ਵੀ ਅਸਲ 'ਚ ਹੈ ਕੀ।
ਹੂੰ ਹੂੰ।
ਚੱਲ ਕੀ ਰਿਹਾ? ਜੇ ਅਸਲ 'ਚ ਨਸ਼ਾ ਉਧਰ ਵਰਤਿਆ ਜਾ ਰਿਹਾ ਤਾਂ, ਜੇ ਨਹੀਂ ਵਰਤਿਆ ਜਾ ਰਿਹਾ ਤਾਂ। ਤੇ ਮੇਰੇ ਮੁੰਡੇ ਆਲਰੇਡੀ ਇਸ ਤੇ ਲੱਗੇ ਹੋਏ ਸੀ, ਅਸੀਂ ਕੰਮ ਕਰ ਰਹੇ ਸੀ।
ਫਿਰ ਜਦੋਂ ਹੁਣ ਰੀਸੈਂਟ ਇਨਸੀਡੈਂਟ ਦੀ ਗੱਲ ਕਰੀਏ, ਜਿਹੜੀ ਹੁਣ ਘਟਨਾ ਵਾਪਰੀ ਹੈ, ਫੜਿਆ ਗਿਆ, ਉਦੋਂ ਰਿਐਕਸ਼ਨ ਕੀ ਸੀ?
ਜੀ, ਉਦੋਂ ਰਿਐਕਸ਼ਨ ਇਹ ਸੀ, ਯਾਰ ਉਹ ਸ਼ਿਟ, ਅਸੀਂ ਢਿੱਲੇ ਰਹਿ ਗਏ, ਨਹੀਂ ਤਾਂ ਇਹ breaking news ਸਾਡੇ ਕੋਲ ਹੁੰਦੀ। ਮੈਂ ਔਨ ਰਿਕਾਰਡ ਕਹਿ ਰਿਹਾ, ਮੈਂ ਨਾਰਕੋ ਟੈਸਟ ਇਹਨਾਂ ਨੂੰ ਕਹਿ ਰਿਹਾ, ਇਹ ਗੱਲ ਜੋ ਮੈਂ ਕਹਿ ਰਿਹਾ, ਮੈਂ ਕਹਿੰਦਾ ਨਾਰਕੋ ਟੈਸਟ ਮੈਂ ਕਰਵਾ ਦੂੰਗਾ, ਜਿਹੜੇ ਮਰਜ਼ੀ ਚੈਨਲ ਤੇ ਲਾਈ ਡਿਟੈਕਟਰ ਦੇ ਦੂੰਗਾ।
ਹੂੰ
ਮੇਰੇ ਮੁੰਡੇ ਢਾਈ ਤਿੰਨ ਮਹੀਨੇ ਤੋਂ ਮੇਰੇ ਪੱਤਰਕਾਰ ਇਸ ਕੰਮ ਇਸ ਦੇ ਉੱਤੇ ਕੰਮ ਕਰਦੇ ਪਏ ਸੀ। ਬਸ ਇਹ ਹੈ ਕਿ ਅਸੀਂ, ਕਿਉਂਕਿ ਪੁਲਿਸ ਦੇ ਕੋਲ ਬਹੁਤ ਸਾਰੇ ਸੋਰਸਸ ਹੁੰਦੇ ਨੇ, ਸਾਡੇ ਕੋਲ ਪੱਤਰਕਾਰਾਂ ਕੋਲ ਸੋਰਸਸ ਘੱਟ ਹੁੰਦੇ ਨੇ, ਠੀਕ ਆ। ਪਰ ਇਸ ਚੀਜ਼ ਮੈਂ ਤਾਂ ਹੀ ਕਹਿ ਰਿਹਾ ਕਿ ਨਾਰਕੋ ਕਰਾਓ, ਮੈਂ ਤਾਂ ਹੀ ਕਹਿ ਰਿਹਾ, ਮੈਂ ਐਵੇਂ ਨਹੀਂ ਖਰਚਾ ਭਰਨ ਨੂੰ ਤਿਆਰ ਹੈਗਾ।
ਹੂੰ
ਮੈਂ ਐਵੇਂ ਨਹੀਂ ਕਹਿ ਰਿਹਾ ਕਿ ਹਾਈ ਕੋਰਟ ਜਾਓ, ਕਿਉਂਕਿ ਹਾਈ ਕੋਰਟ ਜਾਓਗੇ, ਉੱਥੇ ਲਿਖ ਕੇ ਕਹੋਗੇ ਨਾਰਕੋ ਕਰਾਣਾ ਆ, ਤੇ ਫਿਰ ਤਾਂ ਉੱਥੇ ਜਾਂ ਸੱਚ ਜਾਂ ਝੂਠ, ਫਿਰ ਤਾਂ ਉਸ ਉਸ ਸ਼ਿਕੰਜੇ 'ਚ ਆਪਾਂ ਉੱਥੋਂ ਭੱਜ ਨਹੀਂ ਸਕਦੇ।
ਹੂੰ
ਜਾਂ ਤਾਂ ਸੱਚ ਹੋਊਗਾ ਜਾਂ ਝੂਠ ਹੋਊਗਾ।
ਹੂੰ
ਆਪਾਂ ਮੀਡੀਆ 'ਚ ਆ ਕੇ ਸਿੰਪਥੀ ਨਹੀਂ ਲੈ ਸਕਦੇ ਕਿ ਹਾਏ ਸਾਡੇ ਮੁੰਡੇ ਤੇ ਝੂਠਾ ਪਰਚਾ ਪਾਤਾ, ਫਿਰ ਤਾਂ ਉਸ ਦੁੱਧ ਤੇ ਪਾਣੀ ਵੱਖ-ਵੱਖ ਕਰ ਦੇਣਾ ਹਾਈ ਕੋਰਟ ਨੇ।
ਹੂੰ
ਮੈਂ ਤਾਂ ਵਾਰ-ਵਾਰ ਕਹਿ ਰਿਹਾ, ਹਰ ਚੈਨਲ ਤੇ ਕਹਿ ਰਿਹਾ, ਕਰਾਓ ਨਾਰਕੋ।
ਤੁਸੀਂ ਹਾਈ ਕੋਰਟ ਦਾ, ਮੇਰਾ ਆਖਰੀ ਸਵਾਲ ਹੈ, ਤੁਸੀਂ ਹਾਈ ਕੋਰਟ ਦਾ ਰਸਤਾ ਤਾਂ ਦੱਸ ਰਹੇ ਹੋ Amritpal Singh ਦੇ ਪਰਿਵਾਰ ਨੂੰ Harpreet Singh ਦੇ ਲਈ, ਉਸ ਦੇ ਮਾਮਲੇ ਦੇ ਲਈ, ਨਾਰਕੋ ਟੈਸਟ ਦੇ ਲਈ, ਪਰ ਕੀ ਭਗਤ ਸਿੰਘ ਦੁਆਬੀ ਨੂੰ ਉਦੋਂ ਮਾਣਯੋਗ ਹਾਈ ਕੋਰਟ ਦਾ ਰਸਤਾ ਪਤਾ ਨਹੀਂ ਚੱਲਿਆ?
ਜੀ।
ਸਵਾਲ ਕਿਉਂਕਿ ਤੁਹਾਡੇ ਤੇ ਵੀ ਉੱਠਦਾ ਹੈ ਕਿ ਕਹਿੰਦੇ Amritpal Singh ਦੇ ਨਾਲ ਕਹਿੰਦੇ ਕੋਈ ਸੈਟਿੰਗ ਹੋਈ ਲੱਗਦੀ ਹੈ, ਕਿਉਂਕਿ ਇਲੈਕਸ਼ਨ ਪਟੀਸ਼ਨ ਨਹੀਂ ਪਾਈ।
ਹੂੰ
ਇਲੈਕਸ਼ਨ ਲੜੇ ਜ਼ਰੂਰ, ਪਰ ਜਦੋਂ ਦੇਖਿਆ ਵੀ ਖਾਮੀਆਂ ਸੀ ਜਾਂ ਤੁਸੀਂ ਆਪ ਹਾਰ ਵੀ ਗਏ, Amritpal Singh ਜਿੱਤ ਵੀ ਗਿਆ, ਉਸ ਤੋਂ ਬਾਅਦ ਵੀ ਤੁਸੀਂ ਕੋਈ ਕਹਿਣ ਦੇ ਬਾਵਜੂਦ ਇਲੈਕਸ਼ਨ ਪਟੀਸ਼ਨ ਨਹੀਂ ਪਾਈ ਕਹਿੰਦੇ।
ਹੂੰ ਆ ਤੁਹਾਨੂੰ ਕਿਹਨੇ ਕਿਹਾ ਕਿ ਮੈਂ ਇਲੈਕਸ਼ਨ ਪਟੀਸ਼ਨ ਨਹੀਂ ਪਾਈ?
ਹੂੰ
ਬਹੁਤ ਸਾਰੇ ਹਥਿਆਰ ਇਦਾਂ ਦੇ ਹੁੰਦੇ ਨੇ ਜਿਹੜੇ ਲੋੜ ਪੈਣ ਤੇ ਵੇਲੇ ਦੀ ਨਮਾਜ਼ ਹੁੰਦੀ ਹੈ ਤੇ ਇੱਕ ਵੇਲੇ ਦੀਆਂ ਟੱਕਰਾਂ ਹੁੰਦੀਆਂ।
ਹੂੰ ਹੂੰ
ਇੱਕ ਇਲੈਕਸ਼ਨ ਪਟੀਸ਼ਨ ਤਾਂ ਮੈਂ ਉਦਣ ਹੀ ਪਾਤੀ ਸੀ ਨੌਂ ਤਰੀਕ ਨੂੰ, ਜਦੋਂ ਨੌਂ ਜਾਂ ਦਸ ਤਰੀਕ ਨੂੰ ਇਹਨੇ ਜਦੋਂ ਭਰੀ ਸੀ ਨੋਮੀਨੇਸ਼ਨ, ਉਸ ਦੇ ਦੂਜੇ ਤੀਜੇ ਦਿਨ ਹੀ ਮੈਂ ਇਲੈਕਸ਼ਨ ਪਟੀਸ਼ਨ ਪਾਤੀ ਸੀ।
ਹੂੰ ਜੀ। ਹੂੰ
ਪਰ ਸਰਕਾਰੀ ਲਾਡਲੇ ਕਿੰਨੇ ਕੁ ਨੇ ਇਹ, ਠੀਕ ਆ? ਇੱਕ ਪਾਸੇ ਤਾਂ ਮੈਂ ਖੜ ਕੇ ਕਹਿ ਰਿਹਾ ਵੀ ਇਹਦੇ ਨੋਮੀਨੇਸ਼ਨ 'ਚ, ਅੰਮ੍ਰਿਤਪਾਲ ਦੇ ਨੋਮੀਨੇਸ਼ਨ 'ਚ ਗਲਤੀਆਂ ਨੇ, ਇਹਨਾਂ ਨੂੰ ਰਿਜੈਕਟ ਕਰੋ।
ਹੂੰ
ਦੂਜੇ ਪਾਸੇ ਡੀਸੀ, ਠੀਕ ਆ, ਸਰਕਾਰੀ ਬੰਦਾ ਬੈਠ ਕੇ ਇਹ ਕਹਿ ਰਿਹਾ ਕਿ ਮੈਂ ਤਾਂ ਰਿਜੈਕਟ ਨਹੀਂ ਕਰੂੰਗਾ, ਤੁਸੀਂ ਹਾਈ ਕੋਰਟ ਚਲੇ ਜਾਓ।
ਤੁਸੀਂ ਗਏ
ਪਹੁੰਚ ਜਾਂਗੇ
ਕਦੋਂ? ਹੁਣ ਤਾਂ ਮੈਂਬਰ ਪਾਰਲੀਮੈਂਟ ਬਣ ਗਿਆ, ਹੁਣ ਤਾਂ ਪਰਮਿਸ਼ਨ ਲੈਣ ਨੂੰ ਫਿਰਦੇ ਆ ਵੀ ਮੈਨੂੰ ਲੋਕ ਸਭਾ ਦੀ ਪ੍ਰੋਸੀਡਿੰਗਸ ਦੇ ਵਿੱਚ ਜਾਣ ਦਾ ਮੌਕਾ ਦਿੱਤਾ ਜਾਵੇ।
ਤਾਂ ਕੀ ਹੋ ਗਿਆ? ਮੈਂਬਰ ਪਾਰਲੀਮੈਂਟ ਮੈਂਬਰ ਪਾਰਲੀਮੈਂਟ ਵੀ ਪੰਜ ਸਾਲ ਆ,
ਨਹੀਂ ਤੁਸੀਂ ਪੰਜ ਸਾਲ ਵੇਟ ਕਰੋਗੇ ਤਾਂ ਹੀ ਤਾਂ ਇਹ ਸਵਾਲ ਉੱਠੇ ਨੇ।
ਬੜਾ ਕੁਝ ਚੱਲਣਾ।
ਕਹਿੰਦੇ Amritpal Singh ਦੇ ਨਾਲ ਭਗਤ ਸਿੰਘ ਦੁਆਬੀ ਦੀ ਸੈਟਿੰਗ ਹੋ ਗਈ।
ਤੁਸੀਂ ਇੱਕ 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 ਖਬਰ ਦੇ ਵਿੱਚ ਸਾਰਾ ਕੁਝ ਕਵਰ ਕਰਨ ਦੀ ਕੋਸ਼ਿਸ਼ ਨਾ ਕਰੋ।
ਚਲੋ ਇਹ ਖਬਰ ਅਲੱਗ ਕਰਾਂਗੇ, ਪਰ ਭਗਤ ਸਿੰਘ ਦੁਆਬੀ ਇਹਨਾਂ ਦਾ ਕਹਿਣਾ ਵੀ ਦੋ ਢਾਈ ਤਿੰਨ ਮਹੀਨੇ ਪਹਿਲਾਂ।
ਹਾਂ, ਮੇਰੇ ਕੋਲ ਤਿੰਨ ਕੁ ਮਹੀਨੇ ਪਹਿਲਾਂ ਇਹ news ਸੀਗੀ ਵੀ ਆਪਾਂ ਇਸ ਦੇ ਉੱਤੇ ਕੰਮ ਕਰਨਾ, ਔਰ ਮੇਰੇ ਮੁੰਡੇ ਲੱਗੇ ਵੀ ਹੋਏ ਸੀ ਇਸ ਤੇ ਕੰਮ ਕਰਨ।
ਜੀ।
ਪਰ ਸਾਡੇ ਹੱਥ ਮਤਲਬ ਬਹੁਤ ਸਾਰੀਆਂ ਖਬਰਾਂ ਜ਼ਰੂਰ ਪਹੁੰਚੀਆਂ ਸੀਗੀਆਂ, ਪਰ ਐਕਚੁਅਲ ਜਿਹੜੇ ਵੈਲਿਡ ਐਵੀਡੈਂਸ ਹੁੰਦੇ ਆ, ਛੋਟੇ-ਮੋਟੇ ਐਵੀਡੈਂਸ ਸੀਗੇ, ਪਰ ਵੈਲਿਡ ਐਵੀਡੈਂਸ ਸਾਡੇ ਕੋਲ ਨਹੀਂ ਪਹੁੰਚ ਪਾਏ।
ਹੂੰ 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 ਹਾਂ ਹੂੰ ਉਸ ਚੀਜ਼ ਦਾ ਮਲਾਲ ਹੈ।
ਸਾਡੇ ਤੋਂ ਪਹਿਲਾਂ ਕੰਮ ਹੋ ਗਿਆ, ਔਰ ਉਸ ਚੀਜ਼ ਦਾ ਮਲਾਲ ਹੈਗਾ, ਕਿਉਂਕਿ ਇਹ breaking news ਸ਼ਾਇਦ ਮੇਰੇ ਕੋਲ ਹੁੰਦੀ ਤੇ ਮੈਂ ਪ੍ਰੈਸ ਕਾਨਫਰੰਸ ਕਰਕੇ ਔਰ ਦਿਖਾ ਰਿਹਾ ਹੁੰਦਾ ਵੀ ਆਹ ਦੇਖੋ, ਆਹ ਸਬੂਤ ਨੇ।
ਹਾਂ ਹੂੰ ਹੂੰ ਭਗਤ ਸਿੰਘ ਦੁਆਬੀ,
ਪੁਲਿਸ ਕਿਤੇ ਨਾ ਕਿਤੇ ਫਸੀ ਹੋਈ ਹੈ ਇਸ ਚੀਜ਼ 'ਚ, ਕਿਉਂਕਿ ਜੋ ਉਹਨਾਂ ਨੇ ਰਿਕਾਰਡ ਕੀਤਾ, ਪੁਲਿਸ ਨੇ ਜੋ ਵੀ ਰਿਕਾਰਡ ਕੀਤਾ ਹੈਗਾ, ਉਹ ਜੁਡੀਸ਼ੀਅਲ ਐਵੀਡੈਂਸ ਹੋ ਗਏ ਨੇ, ਪੁਲਿਸ ਉਹਨਾਂ ਨੂੰ ਜਨਤਕ ਨਹੀਂ ਕਰ ਸਕਦੀ।
ਹੂੰ
ਠੀਕ ਆ, ਜੇ ਮੇਰੇ ਕੋਲ ਹੁੰਦੇ ਜਾਂ ਮੈਂ ਇਸ ਚੀਜ਼ ਨੂੰ ਕਰੈਕ ਕਰ ਗਿਆ ਹੁੰਦਾ ਜਾਂ ਮੇਰੇ ਮੁੰਡਿਆਂ ਨੇ ਇਸ ਚੀਜ਼ ਨੂੰ ਕਰੈਕ ਕਰ ਲਿਆ ਹੁੰਦਾ, ਮੈਂ ਤਾਂ ਪ੍ਰੈਸ ਕਾਨਫਰੰਸ 'ਚ ਢੋਲ ਵਜਾ ਵਜਾ ਕੇ ਦੱਸਣਾ ਸੀ, ਆਹ ਦੇਖ ਲਓ ਵੀਡੀਓ।
ਚਲੋ ਕਸਰ ਤਾਂ ਹੁਣ ਵੀ ਨਹੀਂ ਛੱਡੀ। ਭਗਤ ਸਿੰਘ ਦੁਆਬੀ, ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਪਤਾ ਸੀ ਕਿ Amritpal Singh ਦਾ ਭਰਾ Harpreet Singh ਜੋ ਹੈ ਉਹ ਸ਼ਾਇਦ ਜਾਂ ਤਾਂ ਨਸ਼ਾ ਕਰਦਾ ਹੈ ਜਾਂ ਨਸ਼ੇ ਦੇ ਕੰਮ ਦੇ ਵਿੱਚ ਹੈ, ਇਹ ਕਹਿਣਾ ਹੈ ਭਗਤ ਸਿੰਘ ਦੁਆਬੀ ਦਾ। ਪਰ ਵੱਡਾ ਸਵਾਲ ਹੁਣ ਇਹ ਵੀ ਹੈ ਕਿ Amritpal Singh ਦਾ ਪਰਿਵਾਰ ਜੋ ਹੈ ਭਗਤ ਸਿੰਘ ਦੁਆਬੀ ਦੀ ਚੁਣੌਤੀ ਨੂੰ ਕਬੂਲ ਕਰੇਗਾ? ਉਹ ਕਹਿੰਦੇ ਨੇ ਕਿ ਪੈਸੇ ਵੀ ਮੈਂ ਦਿਆਂਗਾ, ਯਾਨੀ ਭਗਤ ਸਿੰਘ ਦੁਆਬੀ ਪੈਸੇ ਦੇਣ ਨੂੰ ਵੀ ਤਿਆਰ ਨੇ। ਕਹਿੰਦੇ ਮਾਨਯੋਗ ਹਾਈ ਕੋਰਟ ਵਿੱਚ ਜਾਓ, ਨਾਰਕੋ ਟੈਸਟ ਦੀ ਅਰਜ਼ੀ ਲਾਓ, ਪਤਾ ਲੱਗੇ ਕਿ ਪਰਚਾ ਸੱਚਾ ਹੈ ਜਾਂ ਝੂਠਾ ਹੈ, ਸੱਚੀ ਪੁਲਿਸ ਹੈ ਜਾਂ ਸੱਚਾ Harpreet Singh ਹੈ, ਝੂਠੀ ਪੁਲਿਸ ਹੈ ਜਾਂ ਝੂਠਾ Amritpal Singh ਦਾ ਭਰਾ Harpreet Singh ਹੈ। ਪਰ ਕਈਆਂ ਨੂੰ ਇਹ ਵੀ ਇਤਰਾਜ਼ ਹੈ ਕਿ Amritpal Singh ਦਾ ਨਾਮ ਕਿਉਂ ਲਿਆ ਜਾ ਰਿਹਾ ਹੈ। ਖੈਰ, ਜਦੋਂ ਜਿਵੇਂ ਭਗਤ ਸਿੰਘ ਦੁਆਬੀ ਨੇ ਵੀ ਦੱਸਿਆ, ਕਿਸੇ ਦੀ ਮਿਸਾਲ ਦੇਣੀ ਹੁੰਦੀ ਹੈ, ਕਹਿੰਦੇ ਨੇ ਫਲਾਣੇ ਦਾ ਵੱਡਾ ਮੁੰਡਾ ਤਾਂ ਬੜਾ ਚੰਗਾ ਨਿਕਲਿਆ ਪਰ ਛੋਟਾ ਐਵੇਂ ਹੀ ਹੈ। ਤੇ ਠੀਕ ਉਵੇਂ ਹੀ Amritpal Singh ਮੈਂਬਰ ਪਾਰਲੀਮੈਂਟ ਬਣੇ ਨੇ। Amritpal Singh ਨੇ ਨਸ਼ਾ ਛੁਡਾਓ ਮੁਹਿੰਮ ਜੋ ਹੈ ਉਹ ਚਲਾਈ ਸੀ। ਹੁਣ ਇਸ ਨੂੰ ਇਤਫਾਕ ਕਹੋ ਜਾਂ ਕੁਝ ਹੋਰ ਕਿ ਨਸ਼ਾ ਛੁਡਾਓ ਮੁਹਿੰਮ ਜੋ Amritpal Singh ਵੱਲੋਂ ਚਲਾਈ ਗਈ, ਉਸ ਦਾ ਇੰਚਾਰਜ ਵੀ ਲਾਇਆ ਗਿਆ ਸੀ Amritpal Singh ਦੇ ਭਰਾ Harpreet Singh ਨੂੰ, ਜੋ ਹੁਣ ਨਸ਼ੇ ਦੇ ਪਰਚੇ ਦੇ ਵਿੱਚ ਫੜੇ ਗਏ ਨੇ ਜਾਂ ਫਿਰ ਨਸ਼ੇ ਦਾ ਪਰਚਾ ਉਹਨਾਂ ਦੇ ਉੱਤੇ ਹੋਇਆ ਹੈ, ਨਸ਼ੇ ਦੇ ਨਾਲ ਫੜੇ ਗਏ ਨੇ। ਹੁਣ ਇਹ ਮਾਮਲਾ ਅੱਗੇ ਜਾ ਕੇ ਕੀ ਰੰਗ ਲਿਆਵੇਗਾ ਇਹ ਸਮਾਂ ਦੱਸੇਗਾ, ਤੇ ਸਮਾਂ ਇਹ ਵੀ ਦੱਸੇਗਾ ਕਿ ਕੀ ਭਗਤ ਸਿੰਘ ਦੁਆਬੀ ਦੀ ਚੁਣੌਤੀ ਜਾਂ ਅਪੀਲ ਪ੍ਰਵਾਨ ਕੀਤੀ ਜਾਵੇਗੀ ਜਾਂ ਫਿਰ ਨਹੀਂ। ਕੈਮਰਾ ਪਰਸਨ ਕਮਲ ਦੇ ਨਾਲ thakur amandeep singh, The Khabarsaar, Chandigarh.